ਆਹ ਦੇਖੋ ਜੀ ਪੌੜੀਆਂ, ਪੂਰਾ ਮਾ ਜੰਗਲੀ ਮਾਹੌਲ ਬਣਿਆ ਵਾ, ਘਰ ਆ ਇੱਥੇ ਪੂਰੇ ਵਧੀਆ। ਇੱਧਰ ਸਾਡੇ ਬੰਦਿਆਂ ਦਾ ਸਾਹ ਚੜਿਆ ਵਾ, ਜਿਹੜੇ ਮੇਰੇ ਨਾਲ ਹੈ ਮੇਰੇ ਬਲੋਕਰ, ਦਮ ਚੜਿਆ ਪਿਆ ਇਹਨਾਂ ਦਾ। ਉਹ ਦਰਿਆ ਰਹਿ ਗਿਆ।
ਬਸ ਆ ਗਏ ਹੁਣ ਤਾਂ ਉਹ ਗਾਂ ਆ ਗਿਆ।
ਬਹੁਤ ਤਕੜਾ ਹੁਣ ਦਿੰਦਾ ਵਿਊ ਇੱਥੋਂ ਦਰਿਆ ਦਾ। ਅਸੀਂ ਬਾਹਲੇ ਨੇੜੇ ਨਹੀਂ ਉਹਦੇ ਹੈਗੇ, ਦੂਰ ਹੀ ਆ। ਇਹ ਪਾਣੀ ਸਾਰਾ ਪੰਜਾਬ, ਹਰਿਆਣਾ, ਹਿਮਾਚਲ ਨੂੰ ਜਾਂਦਾ, ਸਾਰੇ ਕਿਤੇ ਜਾਂਦਾ। ਇੱਥੋਂ ਪਾਣੀ ਵਰਤਿਆ ਜਾਂਦਾ।
ਉੱਥੋਂ ਦਰਿਆ ਪੂਰਾ ਸਾਫ ਹੀ ਨਾ।
ਇਹ ਸਾਰੇ ਘਰ ਆ ਗਏ ਆ।
ਆ ਪਹਾੜਾਂ ਦੇ ਆਉਣਾ ਇਹ।
ਆਹ ਦੇਖੋ, ਤੁਹਾਨੂੰ ਇੱਥੋਂ ਦਿਖਾਉਂਦੇ ਆ। ਦੇ ਦੇਖੋ, ਉਹ ਸਾਰਾ ਦਰਿਆ ਪਰਾਂ ਤੱਕ ਉੱਪਰ ਜਾ ਕੇ ਤੁਹਾਨੂੰ। ਹੁਣ ਇਹ ਇੱਥੋਂ ਦਿਖਾਉਣਾ। ਦੇਖੋ ਇਹ ਦਰਿਆ ਪੂਰਾ। ਬਈ ਬਣਾ ਲਾ, ਕੋਈ ਚੱਕਰ ਨਹੀਂ ਹੈਂ। ਇਹ ਦਰਿਆ ਜੀ ਇੱਥੋਂ। ਇਹ ਸਾਰੀ ਇਹ ਬੰਦੇ ਇੱਥੋਂ ਦੇ, ਇਹਨਾਂ ਨੇ ਵਧੀਆ ਸਪੋਰਟ ਕਰੀ ਵੀਡੀਓ ਵਾਸਤੇ। ਮੈਂ ਇਹਨਾਂ ਪੁੱਛਿਆ ਵੀ ਬਣਾ ਸਕਦੇ, ਕਹਿੰਦੇ ਬਣਾ ਲਓ, ਕੋਈ ਚੱਕਰ ਨਹੀਂ ਇਹਨਾਂ ਦੇ। ਇਹ ਦੇਖੋ, ਇਹ ਸਾਡੇ ਜਰਨੈਲ ਹਰੀ ਆ ਤੇ ਭੁੰਦਰ ਪਿੰਡ ਤੋਂ, ਤੇ ਇਹ ਬਾਈ ਹੈਗੇ ਆ ਰਾਮਪੁਰਾ ਫੂਲ ਤੋਂ, ਜੌੜੇ ਪੁਲਾਂ ਤੋਂ।
ਕਿਸ਼ਤੀ ਦੀਂਦੀ ਨੇ ਹੋਰ। ਦਰਿਆ ਦੇਖੋ ਉੱਧਰ ਵੀ।
ਬਹੁਤ ਵਧੀਆ ਵਿਊ ਇੱਥੋਂ ਦਾ, ਕਿਸ਼ਤੀਆਂ ਰਾਹੀਂ ਅੰਦਰ
ਕਿਸ਼ਤੀ ਆਉਂਦੀ ਵੀ ਹੋਊ ਕੋਈ ਨਾ ਕੋਈ।
ਪਰਾਂ ਜਾਇਆ ਜਾਂਦਾ, ਦੂਜੇ ਪਾਸੇ ਪਾ- ਪਾਰ ਜਾਇਆ ਜਾਂਦਾ। ਇਹ ਦੇਖੋ ਦਰਿਆ ਤੁਹਾਨੂੰ, ਇਹ ਸਾਰਾ ਦਰਿਆ ਨੰਗਲ ਡੈਮ ਵਾਲਾ ਪਾਣੀ ਜਿਹੜਾ ਇਹ ਉਧਰ ਨੂੰ ਜਾ ਕੇ ਰੋਕਿਆ ਜਾਂਦਾ ਹੈ।
ਜੈਲੇ ਇੱਧਰ ਆ ਜਾ ਓ ਜੈਲੇ, ਉਹ ਇੱਧਰ ਆ ਉਰੇ। ਉੱਥੇ ਵੀ ਆ ਗਿਆ ਦਰਿਆ, ਉਹ ਥੱਲੇ ਵੀ ਪਹਾੜੀ ਆ, ਪਹਾੜੀ ਦੇ ਥੱਲੇ ਉਹ ਦਰਿਆ ਜੋ ਪਾਣੀ।
ਹਾਂ ਹਾਂ, ਆਹ ਸਾਰਾ ਪਾਣੀ ਦੇਖੋ। ਚਲੋ ਜੀ, ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। ਜੈ ਮਾਤਾ ਦੀ।
ਹੁਣ ਤਾਂ ਆ ਜਾ ਪਰਮਿੰਦਰ ਉੱਪਰ।